ਕਿੰਨੇ ਵਰ੍ਹੇ ਨੇ ਬੀਤ ਗਏ, ਵਾਰੋ ਵਾਰੀ ਲੁੱਟਦੇ ਰਹੇ। ਹੱਕ ਜਿਹੜਾ ਵੀ ਮੰਗਦਾ ਸੀ, ਸਾਨੂੰ ਸੀ ਇਹ ਕੁੱਟਦੇ ਰਹੇ। ਨੀਲੇ ਚਿੱਟਿਆਂ ਚੋਂ ਮਿਲਿਆ ਕੀ, ਇਹ ਤਾਂ ਪਾਣੀ ਵਿੱਚ ਮਧਾਣੀ ਐ। ਇਹ ਗੱਲ ਕੋਈ ਸਿੱਧੂਆ ਅੱਜ ਦੀ ਨਹੀਂ, 70 ਸਾਲ ਤੋਂ ਇਹੋ ਕਹਾਣੀ ਐ। ਬੇਅਦਬੀ ਕਰਕੇ ਸਿੱਖੀ ਦੀ ਸਿੱਖਾਂ ਤੋਂ ਸਿੱਖ ਮਰਵਾਉਂਦੇ ਰਹੇ। ਪੰਥ ਦੇ ਨਾਮ ਤੇ ਪੈਸੇ ਥੱਪ ਕੇ ਬਾਣੀ ਦਾ ਮਜ਼ਾਕ ਉਡਾਉਂਦੇ ਰਹੇ। ਇਹ ਪਹਿਲਾ ਮੌਕਾ ਸਾਡਾ, ਬਹਿਬਲ ਕਲਾਂ ਦੀ ਭਾਜੀ ਲਾਉਣੀ ਐ। ਵੇਚਣਾ ਨਹੀਂ ਜ਼ਮੀਰਾਂ ਨੂੰ, ਅਸੀਂ ਮੋਹਰ ਝਾੜੂ ਤੇ ਲਾਉਣੀ ਐ। ਇਹ ਦੂਜੀ ਜੰਗ ਆਜ਼ਾਦੀ ਦੀ, ਆਪਣੀ ਸਰਕਾਰ ਬਣਾਉਣੀ ਐ।